ਆਹ ਦੇ।
ਓਰੀਜਨਲ ਨਾ ਮੇਰੇ ਕੋਲੇ ਆ, ਨਾ ਤੇਰੇ ਕੋਲੇ ਆ। ਜਿਹੜੀ ਗੱਲ ਸੀ, ਲੋਨ ਦੀ ਗੱਲ ਹੋਈ ਸੀ, ਉਹ ਲੋਨ ਨਹੀਂ ਕਲੀਅਰ ਹੋਇਆ ਤੇ ਤੇਰੇ ਪੈਸੇ ਮੈਂ ਤੈਨੂੰ ਕਿਹਾ ਸੀ ਤੇ ਮੋੜੂੰਗਾ, ਪਰ ਮੋੜੂੰਗਾ। ਇਸ ਕਰਕੇ ਤੈਨੂੰ ਮੈਂ ਇੰਨੀ ਗੱਲ ਕਹਿਣਾ, ਰਿਕਾਰਡਿੰਗਾਂ ਜਿੰਨੀਆਂ ਮਰਜ਼ੀ ਕਰ ਲਈ।
ਸਾਈ ਨਹੀਂ ਭਰਾਵਾ, ਮੈਂ ਠੱਗੀ ਦੇ ਪੈਸੇ ਮੰਗਦਾ ਵਾਂ। ਇਹ ਠੱਗ ਬਹੁਤ ਗੱਲਾਂ ਕਰਦਾ ਵਾ ਵੱਡੀਆਂ ਵੱਡੀਆਂ, ਮੈਂ ਜਿਉਂ ਫਲਾਨਾ ਢਿਮਕਾ, ਗੱਲਾਂ ਤਾਂ ਕਰੋੜਾਂ 'ਚ ਕਰਦਾ। ਭਰਾਵਾ, ਮੈਂ ਠੱਗੀ ਦੇ ਪੈਸੇ ਮੰਗਦਾ, ਸਾਈ ਨਹੀਂ ਮੈਨੂੰ ਪਤਾ ਮੁੜਦੀ ਹੁੰਦੀ, ਪਰ ਮੈਂ ਠੱਗੀ ਦਾ ਪਰਚਾ ਵੀ ਕੀਤਾ ਤੇਰੇ ਉੱਤੇ ਚਾਰ ਸੌ ਵੀਹ ਦਾ, ਸੁਣ ਗਿਆ?
ਵੀਰੇ, ਮੈਂ ਜਿਹੜੀ ਗੱਲ ਹੱਕ ਸੱਚ ਰੱਬ ਨੂੰ ਜਾਣਾ, ਰੱਬ ਨੇ ਹੀ ਜੋ ਉਮਰ ਦਿੱਤੀ ਉਹ ਜਿਉਣਾ, ਉਹੀ ਮਰਨਾ ਵਾ। ਇਸ ਕਰਕੇ ਤੈਨੂੰ ਮੈਂ ਇੰਨੀ ਗੱਲ ਕਹਿਣਾ ਕਾਲੇ, ਜੋ ਹੋਇਆ ਮੈਂ ਆਪਦੇ ਕੋਲੋਂ ਕਰਕੇ ਤੈਨੂੰ ਦਿੰਦਾ ਵਾ। ਸਵੇਰੇ ਗਿਆਰਾਂ ਵਜੇ ਫੋਨ ਲਾਈ, ਠੀਕ?
ਲੈ ਕਰਕੇ ਕਹਿੰਦਾ ਤੈਨੂੰ ਦਿੰਦਾ, ਗਿਆਰਾਂ ਵਜੇ ਫੋਨ ਲਾਈ। ਜਦੋਂ ਫੋਨ ਲਾਈਦਾ ਚੱਕਦਾ ਨਹੀਂ, ਝੂਠ ਮਾਰ ਦਿੰਦੇ ਆ। ਘਰ ਦੇ ਵੀ ਕਹਿ ਦਿੰਦੇ ਹੈ ਨਹੀਂ, ਘਰ ਦੇ ਕਹਿਣਗੇ ਤਾਂ ਬੰਬੇ ਹੀ ਗਿਆ। ਐਡੇ ਝੂਠ ਮਾਰਦੇ ਆ ਬੰਦੇ, ਐਡੇ ਝੂਠ ਮਾਰ।
ਫਾਂਸੀ ਲਵਾ ਸਕਦਾ। ਤੇਰੇ ਪੈਸੇ ਦੇਣੇ ਆ, ਗਰੀਬ ਮਾਰ ਮੈਂ ਕਰਨੀ ਨਹੀਂ। ਤੇਰਾ ਲੋਨ ਕਲੀਅਰ ਨਹੀਂ ਹੋਇਆ, ਸਾਈ ਬੰਦੇ ਕੋਲੇ ਗਈ ਨਹੀਂ, ਤੂੰ ਪੈਸੇ ਮੈਨੂੰ ਫੜਾਏ ਸੀ।
ਆਹ ਦੇਖ ਲੈ, ਕਹਿੰਦਾ ਨਾ ਸਾਈ ਬੰਦੇ ਕੋਲੇ ਗਈ ਨਹੀਂ। ਬਈ ਸਾਈ ਰੱਖੀ ਨਹੀਂ ਇਹ ਬੰਦੇ ਕੋਲੇ ਕੀ ਜਾਣੀ ਹੈ? ਮੈਂ ਮਕਾਨ ਮਾਲਕ ਨੂੰ ਵੀ ਮੂਹਰੇ ਲਿਆਉਂਗਾ, ਉਹ ਕਵੇ ਸਾਈ ਪਹੁੰਚੀ ਹੋਵੇ। ਮੈਂ ਸਾਈ ਦੇ ਪੈਸੇ ਨਾ ਮੰਗੇ ਆ, ਮੈਂ ਤਾਂ ਤੋਂ ਠੱਗੀ ਦੇ ਪੈਸੇ ਮੰਗਦਾ। ਤੂੰ ਜਾਅਲੀ ਜਗ੍ਹਾ ਦਿਖਾਈ ਸੀ ਵੀ ਮੇਰੇ ਮਾਮੇ ਚਾਚੇ ਦੇ ਮੁੰਡੇ ਦੀ ਜਗ੍ਹਾ ਵਾ, ਜਗ੍ਹਾ ਕਿਸੇ ਹੋਰ ਦੀ ਆ। ਮਾਲਕ ਨੇ ਕਹਿ ਤਾ ਵੀ ਤੇਰੇ ਨਾਲ ਠੱਗੀ ਹੋਈ ਹੈ ਭਰਾਵਾ, ਅਸੀਂ ਤਾਂ ਜਗ੍ਹਾ ਵੇਚਣੀ ਨਹੀਂ। ਜਾਅਲੀ ਜਗ੍ਹਾ ਦੇ ਪੈਸੇ ਮੰਗਦਾ ਜਿਹਦੀ ਤੂੰ ਠੱਗੀ ਮਾਰੀ।
ਦੇਖ ਲਓ ਮੈਂ ਕੀ ਮਿਲ ਗਿਆ ਦਰਖਾਸਤ ਦੇ ਵਿੱਚ। ਉਹ ਜੇ ਉਹਨੇ ਮੇਰੇ ਤੋਂ ਸਾਈਨ ਕਰਾ ਲਏ ਸੀ ਨਾ ਇੰਦਰਜੀਤ ਨੇ, ਇੰਦਰਜੀਤ ਦਾ ਪਿੰਡ ਪਤਾ ਕਿਹੜਾ? ਜਿਹੜਾ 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 ਲਿਖਦਾ ਸੀ ਦਰਖਾਸਤ, ਉਹ ਮੈਨੂੰ ਚੰਗੀ ਤਰ੍ਹਾਂ ਜਾਣਦਾ, ਪਿੰਡ ਪਿੰਦਰ ਦੇ ਘਰ ਮੰਡੀਲਾ ਵਾਲੇ ਦੇ ਨਾਲ ਰਹਿੰਦਾ।
ਠੀਕ ਹੈ।
ਮੈਂ ਤਾਂ ਕੱਲਾ ਕੱਲਾ ਲੋਕਲ ਜਗਰਾਉਂ ਚ ਬੰਦੇ ਆਏ ਆ, ਸਾਨੂੰ ਕਿਤੇ ਛੋਟ ਜਗਰਾਉਂ ਕਿਤੇ ਬਾਹਲਾ ਵੱਡਾ ਪਿੰਡ ਭੋਰਾ ਦਾ ਸ਼ਹਿਰ ਸੀ ਕਾਈ ਡੱਬੀ ਜਾਂਦਾ। ਇਹ ਚੀਜ਼ਾਂ ਇਹ ਮਾੜੀਆਂ ਹੁੰਦੀਆਂ ਨੇ ਬਾਈ, ਕਿਸੇ ਤੇ ਐਵੇਂ ਹੀ ਜਾ ਕੇ ਰੋਹਬ ਲਾਉਣਾ। ਜੇ ਹੁਣ ਉਹਨੇ ਮੇਰੇ ਸਾਈਨ ਕਰਾ ਲਏ ਸੀ, ਜਿਵੇਂ ਕਹਿੰਦਾ ਸੀ ਪੱਚੀ ਤਰੀਕ ਨੂੰ ਦਸ ਪੰਦਰਾਂ ਦੀ, ਦਸ ਨੂੰ ਪੰਦਰਾਂ ਦੀ, ਲੈ ਮੈਂ ਜਾ ਕੇ ਕੋਰਟ 'ਚ ਮੈਂ ਐਸਐਸਪੀ ਦੇ ਪੇਸ਼ ਹੋ ਕੇ ਕਹਿਣੇ ਮੈਂ ਕੋਲ ਇਹਨਾਂ ਨੇ ਸਿਫਾਰਸ਼ ਪਾ ਕੇ ਮੇਰੇ ਤੋਂ ਧੱਕੇ ਨਾਲ ਸਾਈਨ ਕਰਾਏ ਆ। ਕੀ ਕਰ ਲੈਂਦੇ?
ਮੈਂ ਉਹੀ ਤਾਂ ਜਿਹੜਾ ਕਹਿੰਦਾ ਮੈਂ ਧੱਕੇ ਨਾਲ ਸਾਈਨ ਕਰਾਇਆ ਵੀ ਕੋਰਟ 'ਚ ਕਹਿ ਦੂੰਗਾ ਵੀ ਪੁਲਿਸ ਧੱਕੇ ਨਾਲ ਸਾਈਨ ਕਰਾਉਂਦੀ। ਇੰਨਾ ਠੱਗ ਬੰਦਾ, ਠੱਗ ਬੰਦਾ। ਆਹ ਤੁਹਾਨੂੰ ਹੋਰ ਰਿਕਾਰਡਿੰਗ ਸੁਣਾਉਣਾ ਬਈ ਠੱਗ ਦੀ।
ਜਾਂਦਾ ਹੁਣ।
ਮੈਂ ਭੈਣੇ ਤੈਨੂੰ ਦੱਸਦਾ ਗੱਲ ਪੈਸਿਆਂ ਦੀ, ਮੈਂ ਜਦੋਂ ਆਪਾਂ ਜ਼ਬਾਨ ਕਰ ਲਈ ਹੈ ਨਾ, ਮੈਂ ਤੇਰੇ ਗਰੀਬ ਦੇ ਪੈਸੇ ਤੁਹਾਡੇ ਨਹੀਂ ਮਾਰਦਾ। ਇਹਨੇ ਇੱਕ ਦੋ ਬੰਦੇ ਤੋਂ ਫੋਨ ਵੀ ਕਰਾਏ ਆ।
ਦੇ
ਹਾਂਜੀ।
ਇੱਕ ਦੋ ਤੋਂ ਕੋਈ
ਆਹ ਦੇਖ ਲਓ ਠੱਗ ਬੰਦਾ ਵੀ ਤੁਹਾਡੇ ਗਰੀਬ ਬੰਦੇ ਦੇ ਪੈਸੇ ਨਹੀਂ ਮਾਰਦਾ, ਕਹਿ ਤਾ ਨਾ। ਐਡਾ ਖੱਚ ਬੰਦਾ, ਐਡਾ ਖੱਚ ਬੰਦਾ, ਐਡੀਆਂ ਗੱਲਾਂ ਕਰਦਾ, ਫੁਕਰੀਆਂ ਮਾਰਦਾ।
ਮੁਲਾਜ਼ਮ ਸੀਗਾ।
ਹਾਂਜੀ, ਮੈਂ ਉਹ ਵੀਰੇ ਸਾਡਾ ਮਤਲਬ ਪ੍ਰਾਹੁਣਾ ਹੀ ਆ ਮੇਰਾ, ਥਾਣੇਦਾਰ ਆ ਜੀਜਾ ਮੇਰਾ।
ਤੋਰਨਾ ਸੀ, ਹੁਣ ਉਹਨੂੰ ਵੀ ਕੋਈ ਪ੍ਰੂਫ ਚਾਹੀਦਾ ਸੀ ਬੈਂਕ ਨੂੰ ਦੇਣ ਨੂੰ ਬਈ ਇਹਨੇ ਆਹ ਮਕਾਨ ਲਿਆ, ਫੋਟੋ ਵੀ ਖਿਚਾਈਆਂ, ਸਾਰਾ ਕੁਝ ਹੋਇਆ, ਠੀਕ ਆ।
ਹਾਂ।
ਇਹਦੇ ਕੋਲੇ ਪੇ ਪੇ ਸਲਿੱਪ ਹੈ ਨਹੀਂ ਸੀ ਬੰਦੇ ਕੋਲੇ।
ਅੱਛਾ।
ਮਤਲਬ ਜਿਵੇਂ ਜੌਬ ਕਰਦਾ। ਮਹੀਨਾ ਬਾਅਦ ਆਹ ਮਹੀਨਾ ਰੋਕ ਲਾ ਬਾਈ ਬਣ ਕੇ ਉਹਨੂੰ, ਆਹ ਮਹੀਨਾ ਅਗਲੀ ਆਹ ਦਸ ਤਰੀਕ ਤੱਕ, ਦਸ ਬਾਰਾਂ ਤੱਕ ਮੈਨੂੰ ਪੈਸੇ ਆ ਜਾਣੇ, ਮੈਂ ਤੈਨੂੰ ਜੇ ਉਹ ਤੋਂ ਪਹਿਲਾਂ ਹੋ ਗਏ ਤਾਂ ਪਹਿਲਾਂ ਦੇ ਦੂੰਗਾ।
ਤੂੰ ਮੇਰੀ ਗੱਲ ਸੁਣ, ਜੇ ਆਪਾਂ ਉਹਨੂੰ ਕਹੀਏ ਚੈੱਕ ਲੈ ਲਿਆ, ਚੈੱਕ ਦੇ ਦੀ ਯਾਰ ਤੂੰ ਉਹਨੂੰ ਤਰੀਕ ਦਾ ਪਾ ਕੇ।
ਨਹੀਂ, ਮੈਂ ਇਹ ਕੰਮ ਨਹੀਂ ਕਰਨਾ, ਇਹ ਚੈੱਕ।
ਚੈੱਕ ਨਹੀਂ ਕਹਿੰਦਾ ਦੇਣਾ, ਠੱਗ ਚੈੱਕ ਕਿੱਦਾਂ ਦੇ ਦੂਗਾ? ਠੱਗ ਨੂੰ ਪਤਾ ਚੈੱਕ ਦਊਂਗਾ ਤਾਂ ਮੈਂ ਫਸ ਜਾਊਂਗਾ। ਤਾਂ ਹੀ ਤਾਂ ਚਲਾਕੀ ਨਾਲ ਰੀਜਨਲ ਪਰਟਾ ਲੈ ਗਿਆ ਜਿਹਤੇ ਸਾਈਨ ਹੋਏ ਸੀ। ਕਹਿੰਦਾ ਸਾਈਨ ਹੀ ਨਹੀਂ ਹੋਏ, ਏਡਾ ਠੱਗ ਬੰਦਾ, ਕਹਿੰਦਾ ਸਾਈਨ ਹੀ ਨਹੀਂ ਹੋਏ।
ਉਧਰ ਸਾਈ ਗਈ ਹੈ, ਕੋਈ ਨਾ ਮੈਂ ਤੈਨੂੰ ਆਪ ਕਰੂੰਗਾ, ਹਨਾ। ਜਵਾਬ ਇਹਨੂੰ ਕਦੇ ਵੀ ਨਹੀਂ ਦਿੱਤਾ। ਬੇਈਮਾਨ ਉਹ ਹੁੰਦਾ ਜਿਹੜਾ ਕਵੇ ਮੈਂ ਤਾਂ ਕਰਦਾ ਹੀ ਨਹੀਂ, ਹਨਾ।
ਦੇ ਗੱਲਾਂ ਸੁਣੋ ਬਈ ਇਹਨਾਂ ਦੀਆਂ, ਐਡੇ ਝੂਠ ਮਾਰਦੇ, ਐਡੇ ਝੂਠ ਮਾਰਦੇ ਆ।
ਸਾਡੇ ਹੈਗੀਆਂ ਦੋ ਦੋ ਕੁੜੀਆਂ, ਅਸੀਂ ਕਿਹਨੂੰ ਦੇਣਾ ਜੋੜ ਕੇ, ਹਨਾ। ਤੇ ਅਸੀਂ ਨਹੀਂ ਕਿਸੇ ਨਾਲ ਬੇਈਮਾਨੀ ਕਰਨੀ, ਕਿਉਂਕਿ ਨਵਾਂ ਨਵਾਂ ਜਦੋਂ ਆਪਾਂ ਦੁਬਾਰਾ ਕੰਮ ਰੀਸਟਾਰਟ ਕਰਦੇ ਹਾਂ, ਉਹਨੂੰ ਟਾਈਮ ਲੱਗਦਾ ਹੀ ਆ। ਅਸੀਂ ਆਪ ਹੀ ਥੋੜੇ ਜਿਹੇ ਔਖੇ ਆ। ਜਿੱਦਣ ਹੋ ਗਿਆ, ਸਭ ਤੋਂ ਪਹਿਲਾਂ ਇਹਦਾ ਹੀ ਕਰਨਾ। ਇਹਨੂੰ ਜਦੋਂ ਵੀ ਮਿਲਦਾ ਜਾਂ।
ਐਡੇ ਝੂਠ ਮਾਰਦੇ ਆ ਯਾਰ, ਐਡੇ ਝੂਠ ਮਾਰਦੇ ਆ, ਇੰਨੇ ਖੱਚ ਬੰਦੇ ਮੈਂ ਨਹੀਂ ਦੇਖਣੇ ਹੈਗੇ ਯਾਰ, ਠੱਗ ਬੰਦੇ ਆ।